All two news channel ਦੇ ਵਿੱਚ ਤੁਹਾਡਾ ਸਵਾਗਤ। ਪੰਜਾਬ ਦੇ ਹਰ ਕਿਸਾਨ ਲਈ ਇੱਕ ਜ਼ਰੂਰੀ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ। ਇੱਕ ਸਾਲ ਦੇ ਵਿੱਚ ਚਾਲੀ ਫਸਲਾਂ ਲੈ ਕੇ ਖੁਸ਼ਹਾਲ ਬਣੋ, ਬਗੈਰ ਖਾਦ ਅਤੇ ਦਵਾਈ ਦੇ ਆਰਗੈਨਿਕ ਖੇਤੀ ਕਰੋ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਅੱਜ ਅਸੀਂ ਪੰਜਾਬ ਦੇ ਕਿਸਾਨਾਂ ਲਈ ਬਹੁਤ ਹੀ ਜ਼ਰੂਰੀ ਰਿਪੋਰਟ ਪੇਸ਼ ਕਰਨ ਜਾ ਰਹੇ ਹਾਂ, ਜਿਸ ਵਿੱਚ ਦੱਸਾਂਗੇ ਕਿ ਕਿਵੇਂ ਕਿਸਾਨ ਇੱਕ ਸਾਲ ਵਿੱਚ ਚਾਲੀ ਨਾਲੋਂ ਵੱਧ ਫਸਲਾਂ ਲੈ ਕੇ ਖੁਸ਼ਹਾਲ ਬਣ ਸਕਦਾ ਹੈ ਤੇ ਇਹ ਜ਼ਮੀਨੀ ਸਤਰ ਦੇ ਉੱਤੇ ਪਹਿਲਾਂ ਵੀ ਹੋ ਰਿਹਾ ਹੈ। ਫਗਵਾੜਾ ਨਜ਼ਦੀਕ ਪਿੰਡ ਵਿਰਕ ਅਵਤਾਰ ਸਿੰਘ ਫਗਵਾੜਾ ਖੇਤੀ, ਜੋ ਕਿ ਆਰਗੈਨਿਕ ਖੇਤੀ ਦੇ ਮਾਹਰ ਹਨ, ਇਸ ਫਾਰਮ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਸੱਦਾ ਵੀ ਦਿੱਤਾ ਜਾਂਦਾ ਹੈ ਅਤੇ ਪੰਜਾਬ ਦੇ ਬਹੁਤ ਸਾਰੇ ਕਿਸਾਨ ਉਹਨਾਂ ਦੀ ਇਸ ਖੇਤੀਬਾੜੀ ਦੀ ਤਕਨੀਕ ਨੂੰ ਜਾਣਨ ਲਈ ਉਹਨਾਂ ਕੋਲ ਪਹੁੰਚ ਵੀ ਰਹੇ ਹਨ। dera baba nanak ਦੇ ਪਿੰਡ ਸ਼ਾਮਪੁਰਾ ਦੇ ਕਿਸਾਨ ਸੰਤੋਖ ਸਿੰਘ ਵੀ ਉੱਥੇ ਪਹੁੰਚੇ ਤੇ ਅਵਤਾਰ ਸਿੰਘ ਦੇ ਫਾਰਮ ਨੂੰ ਦੇਖ ਕੇ ਗਦਗਦ ਹੋ ਗਏ ਤੇ ਸੰਤੋਖ ਸਿੰਘ ਇਹ ਵੀ ਕਹਿਣ ਨੂੰ ਮਜਬੂਰ ਹੋ ਗਏ ਕਿ ਇਹੋ ਜਿਹੀ ਖੇਤੀ ਪੰਜਾਬ ਦੇ ਹਰ ਕਿਸਾਨ ਨੂੰ ਕਰਨੀ ਚਾਹੀਦੀ ਹੈ। ਇਸੇ ਤੇ ਅਸੀਂ all2news ਵੱਲੋਂ ਇੱਕ ਰਿਪੋਰਟ ਤਿਆਰ ਕੀਤੀ ਹੈ। ਆਓ ਦੇਖਦੇ ਹਾਂ ਹਰਜਿੰਦਰ ਸਿੰਘ ਭੁੱਲਰ ਦੀ ਖਾਸ ਰਿਪੋਰਟ।
ਜ਼ਿਲ੍ਹਾ ਜਲੰਧਰ ਦੇ ਤਹਿਸੀਲ ਫਿਲੌਰ, ਪਿੰਡ ਵਿਰਕ, ਸਰਦਾਰ ਅਵਤਾਰ ਸਿੰਘ ਫਾਰਮ ਹਾਊਸ ਤੇ ਪਹੁੰਚੇ ਹਾਂ। ਸਾਡੇ ਹੋਰ ਵੀ ਕਿਸਾਨ ਪਹੁੰਚੇ ਨੇ। ਆਹ ਜੋ ਤੁਹਾਨੂੰ ਖੇਤੀ ਦਿਖਾ ਰਹੇ ਹਾਂ, ਸਰਦਾਰ ਅਵਤਾਰ ਸਿੰਘ ਕੀਤੀ ਆਰਗੈਨਿਕ ਖੇਤੀ ਕਰ ਰਹੇ ਆ। ਇਹ ਕਿ ਬੜੇ ਵੱਡੇ ਮਾਣ ਵਾਲੀ ਗੱਲ ਆ ਕਿ ਜਿਹੜਾ ਨੇ ਕਿਸਾਨ ਵੱਡਾ ਮਾਣ ਦਿੱਤਾ ਵਾ ਤੇ ਕਿਸਾਨ ਭਰਾਵਾਂ ਨੂੰ ਵੀ ਇਹਨਾਂ ਵੇਖ ਕੇ ਇਹ ਖੇਤੀ ਬਣਾਉਣਾ ਚਾਹੀਦਾ ਵਾ। ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਇਹ ਬਿਮਾਰੀ ਨੂੰ ਵੀ ਕੱਟਣਗੀਆਂ ਦਵਾ- ਜਿਹੜੀਆਂ ਫਸਲਾਂ ਨੇ, ਕੋਈ ਕੋਈ ਦਵਾਈ ਨਹੀਂ, ਕੋਈ ਖਾਦ ਨਹੀਂ ਪੈ ਰਹੀ, ਬਿਲਕੁਲ ਆਰਗੈਨਿਕ ਖੇਤੀ ਤਿਆਰ ਕੀਤੀ ਜਾ ਰਹੀ ਆ। ਇਹਦੇ ਵਿੱਚ ਚਾਰ ਵਰਾਇਟੀਆਂ ਨੇ, ਨਾਲ ਪਿਆਜ਼ ਆ, ਨਾਲ ਮਿਰਚ ਆ, ਨਾਲ ਹੀ ਕਮਾਦ, ਨਾਲ ਹੀ ਗੋਭੀ। ਇਹਦੇ ਵਿੱਚ ਚਾਰ ਫਸਲਾਂ ਇਹਨਾਂ ਨੇ ਕਾਮਯਾਬ ਕੀਤੀਆਂ ਨੇ। ਜਿਹੜਾ ਗੰਨਾ ਆ, ਸਾਲ ਬਾਅਦ ਹੋਣ ਦੇ ਬਾਵਜੂਦ ਇਹ ਸਾਢੇ ਬਾਰਾਂ ਸੌ ਪੋਰੀ ਲੱਗਦੀ ਆ। ਸਾਢੇ ਬਾਰਾਂ ਪੋਰੀ ਲਾਉਣ ਦੇ ਬਾਵਜੂਦ ਇਹ ਗੰਨਾ ਜਿਹੜਾ ਸਾਢੇ ਚਾਰ ਪੰਜ ਸੌ ਕੁਇੰਟਲ ਤੱਕ ਇਹ ਨਿਕਲ ਜਾਂਦਾ ਵਾ। ਬਾਕੀ ਮਿਹਨਤ ਦੀ ਤਾਂ ਲੋੜ ਪੈਂਦੀ ਆ, ਮਿਹਨਤ ਕਰਨਾ ਵੀ ਸਾਡਾ ਫਰਜ਼ ਆ। ਹੁਣ ਸਾਡੇ ਨਾਲ ਸਰਦਾਰ ਸੰਤੋਖ ਸਿੰਘ ਜੀ, ਜਿਹੜੇ ਕਿ ਜ਼ਿਲ੍ਹਾ gurdaspur ਦੇ ਕਸਬਾ dera baba nanak ਦੇ ਨਜ਼ਦੀਕ ਪਿੰਡ ਸ਼ਾਮਪੁਰਾ ਤੋਂ ਆਏ ਆ, ਉਹਨਾਂ ਕੋਲ ਜਾਣਾਂਗੇ ਕੋਈ ਜਿਹੜਾ ਖੇਤੀ ਵੇਖਣ ਆਏ ਵਾ, ਖੇਤੀ ਬਾਰੇ ਕੀ ਕਹਿਣਾ ਚਾਹੁੰਦੇ। ਹਾਂਜੀ ਭਾਜੀ।
ਅੱਜ ਅਸੀਂ dera baba nanak ਤੋਂ ਫਗਵਾੜੇ ਜ਼ਿਲ੍ਹੇ ਦੇ ਵਿਰਕ ਪਿੰਡ ਸਰਦਾਰ ਅਵਤਾਰ ਸਿੰਘ ਵਿਰਕ ਦੇ ਫਾਰਮ 'ਚ ਪਹੁੰਚੇ ਹਾਂ। ਅਸੀਂ YouTube 'ਤੇ ਵੇਖਿਆ ਸੀ ਵੀ ਇਹਨਾਂ ਦੀ ਖੇਤੀ ਜਿਹੜੀ ਹੈ, ਇੱਕ ਖੇਤ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਫਸਲਾਂ ਪੈਦਾ ਕਰਦੇ ਨੇ। ਅੱਜ ਇੱਥੇ ਆਣ ਕੇ ਵੇਖਿਆ ਕਿ ਇਹਨਾਂ ਨੇ ਬੈੱਡਾਂ ਦੇ ਉੱਤੇ ਲਾਈਨਾਂ ਦੇ ਵਿੱਚ ਕਮਾਦ ਲਾਇਆ ਅਤੇ ਉਹਨਾਂ ਬੈੱਡਾਂ ਦੇ ਉੱਤੇ ਗੋਭੀ ਵੀ ਲੱਗੀ ਹੈ ਅਤੇ ਨਾਲ ਉਹਨਾਂ ਦੇ ਪਿਆਜ਼ ਵੀ ਦੀ ਖੇਤੀ ਵੀ ਲੱਗੀ ਹੈ। ਅਤੇ ਇਹ ਬਿਲਕੁਲ ਆਰੀ ਦੇ ਵਿੱਚ ਪਾਣੀ ਦੀ ਵੀ ਖਪਤ ਵੀ ਬਹੁਤ ਘੱਟ ਆ। ਖੇਲਾਂ 'ਚ ਸਿਰਫ ਸਲਾਬ ਕਮਾਦ ਨੂੰ ਵੀ ਅਤੇ ਫਸਲਾਂ ਨੂੰ ਚੜ੍ਹਦੀ, ਪਾਣੀ ਦੀ ਵੀ ਬਚਤ ਅਤੇ ਖਾਦਾਂ ਦੀ ਅਤੇ ਦਵਾਈਆਂ ਦੀ ਵੀ ਬਚਤ। ਅਤੇ ਉਹਦੇ ਨਾਲ ਅਸੀਂ ਲਗਭਗ ਅੰਦਾਜ਼ਾ ਲਾਇਆ ਕਿ ਇਹ ਸਾਲ ਦੇ ਵਿੱਚ ਤਿੰਨ ਕੁ ਲੱਖ ਰੁਪਈਆ ਘੱਟੋ ਘੱਟ ਇੱਕ ਏਕੜ ਤੋਂ ਕਮਾਈ ਕਰ ਰਹੇ ਨੇ। ਅਤੇ ਸਾਨੂੰ ਇਹ ਬੜੀ ਵਧੀਆ ਤਕਨੀਕ ਲੱਗੀ ਆ। ਥੋੜ੍ਹਾ ਜਿਹਾ ਦਿਮਾਗ 'ਤੇ ਬੋਝ ਪਾਉਣ ਦੀ ਲੋੜ ਆ, ਉਹਦੇ ਤੋਂ ਬਾਅਦ ਕਿਸਾਨ ਦੀ ਆਮਦਨ ਵੱਧ ਸਕਦੀ ਆ ਅਤੇ ਉਹਦੀ ਜ਼ਿੰਦਗੀ ਜਿਹੜੀ ਖੁਸ਼ਹਾਲ ਹੋਏਗੀ। ਇਹ ਬਹੁਤ ਵਧੀਆ ਤਰੀਕਾ ਆ। ਇਹਦੇ ਵਿੱਚ ਇੱਕ ਨਹੀਂ, ਮਿਰਚਾਂ ਵੀ ਲੱਗੀਆਂ, ਗੋਭੀ ਵੀ ਲੱਗੀ ਆ, ਪਿਆਜ਼ ਵੀ ਲੱਗਾ, ਧਨੀਆ, ਪਾਲਕ ਵੀ ਲੱਗਾ, ਕਮਾਦ ਵੀ ਲੱਗਾ। ਪਚਾਨਵੇਂ ਕਮਾਦ ਜਿਹੜਾ ਵੇਖਣ ਨੂੰ ਐਡਾ ਤੰਦਰੁਸਤ ਆ ਕਿ ਉਹ ਜੇ ਚੰਗੀ ਉਹਦੀ ਸਾਂਭ ਸੰਭਾਲ ਕੀਤੀ ਜਾਏ ਤਾਂ ਉਹ ਇਹ ਅੱਠ ਸੌ ਨੌ ਸੌ ਕੁਇੰਟਲ ਦੇ ਲਗਭਗ ਨਿਕਲੇਗਾ। ਤੇ ਉਹਦਾ ਅੰਦਾਜ਼ਾ ਆਪ ਹੀ ਲਾ ਲਓ ਕਿ ਕਿੰਨੀ ਆਮਦਨ ਹੁੰਦੀ ਹੈ। ਅਤੇ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਘੱਟ ਪਾਣੀ ਅਤੇ ਘੱਟ ਖਾਦ ਦਵਾਈਆਂ ਪਾ ਕੇ ਇਹੋ ਜਿਹੀ ਖੇਤੀ ਅਪਣਾਓ।